ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਵਾਲੀ ਜਿਹੜੀ ਆਪਣੀ ਵੀਡੀਓ, ਇਹ ਆਪਾਂ ਚੌਲ ਬਣਾਵਾਂਗੇ, ਚਾਵਲ, ਦਾਲ ਚੌਲ। ਤੇ ਇਹ ਚੌਲ ਆਪਾਂ ਕਿਸ ਤਰ੍ਹਾਂ ਬਣਾਵਾਂਗੇ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੁਸੀਂ ਚੌਲ ਚਾਹੇ ਜਿੰਨੇ ਵੀ ਧਰਨੇ, ਤੁਸੀਂ ਓਨੇ ਲੈ ਸਕਦੇ ਹੋ। ਤੇ ਇਹ ਆਪਾਂ ਜਾਂ ਤੜਕਾ ਲਗਾ ਕੇ ਜਾਂ ਪੂਰਾ ਪੂਰਾ ਪਾਣੀ ਪਾ ਕੇ ਵੀ, ਜਿਵੇਂ 2 ਗਲਾਸ ਚੌਲ ਦੇ 2 ਗਲਾਸ, 4 ਗਲਾਸ ਪਾਣੀ ਦੇ, ਹੈ ਨਾ, ਇਸ ਤਰੀਕੇ ਨਾਲ ਨਹੀਂ ਬਣਾਉਣੇ ਹੈਗੇ। ਇਹ ਆਪਾਂ ਪਾਣੀ ਵੱਧ ਪਾਵਾਂਗੇ। ਇਹ ਆਪਾਂ ਚੌਲ ਉਬਾਲ ਕੇ ਬਣਾਵਾਂਗੇ। ਉਬਾਲੇ ਹੋਏ ਚੌਲ ਜਿਹੜੇ ਹੌਲੇ ਹੁੰਦੇ ਆ, ਭਾਰੇ ਨਹੀਂ ਹੁੰਦੇ ਖਾਣ 'ਚ ਯਾਨੀ ਕਿ ਆਪਾਂ ਨੂੰ। ਤੇ ਇਹ ਇਸ ਤਰੀਕੇ ਨਾਲ ਆਪਾਂ ਬਣਾਵਾਂਗੇ। ਆਓ ਸ਼ੁਰੂ ਕਰਦੇ ਹਾਂ ਹੁਣ ਆਪਾਂ ਇਹਨਾਂ ਨੂੰ ਬਣਾਉਣਾ। ਤੇ ਇੱਧਰ ਆਪਣੇ ਚੌਲ ਹੋ ਗਏ ਆ ਤੇ ਇਹਨਾਂ ਨੂੰ ਹੁਣ ਆਪਾਂ ਧੋ ਕੇ ਤੇ ਇੱਧਰ ਇਹ ਡੱਬਾ ਰੱਖਿਆ ਹੋਇਆ ਤੇ ਇਹਦੇ ਵਿੱਚ ਆਪਾਂ ਪਾਣੀ ਲੈ ਕੇ, ਜਦੋਂ ਪਾਣੀ ਗਰਮ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਚਾਵਲ ਪਾਵਾਂਗੇ। ਲਓ ਜੀ, ਪਾਣੀ ਸਾਡਾ ਹੋ ਗਿਆ ਗਰਮ ਤੇ ਹੁਣ ਅਸੀਂ ਪਾਵਾਂਗੇ ਚੌਲ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਤੇ ਥੋੜ੍ਹਾ ਜਿਹਾ ਤੇਲ, ਘਿਓ, ਜੋ ਵੀ ਤੁਸੀਂ ਯੂਜ਼ ਕਰਦੇ ਹੋ, ਰਿਫਾਇੰਡ ਵਗੈਰਾ, ਉਹ ਪਾ ਦੇਣਾ। ਤੇ ਇਹਨੂੰ ਇੱਕ ਦੋ ਉਬਾਲ ਆਉਣਗੇ, ਫਿਰ ਇਹਨੂੰ ਆਪਾਂ ਚੈੱਕ ਕਰ ਲਾਂਗੇ ਕਿ ਆਪਣੇ ਚੌਲ ਪੱਕ ਚੁੱਕੇ ਕਿ ਨਹੀਂ। ਜਦੋਂ ਥੋੜ੍ਹੇ ਥੋੜ੍ਹੇ ਪੱਕ ਚੁੱਕੇ ਹੋਏ, ਯਾਨੀ ਕਿ ਵੀ ਜ਼ਿਆਦਾ ਨਹੀਂ, ਫਿਰ ਆਪਾਂ ਪਾਣੀ ਕੱਢ ਦਾਂਗੇ। ਕੀ ਹੋਇਆ?
ਇਹ ਆਪਣੇ ਘਰ ਕਦੋਂ ਉਹਨਾਂ ਨਾਲ ਲੈ ਗਈ ਹੈ।
ਲਓ ਜੀ, ਸਾਡੇ ਚੌਲ ਵੇਖੋ ਤੁਸੀਂ, ਕੱਲਾ ਕੱਲਾ ਚੌਲ ਆ। ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਉੱਪਰ ਰੱਖਿਆ, ਕਿਉਂਕਿ ਜਿਹੜੇ ਮਾੜਾ ਮੋਟਾ ਪਾਣੀ ਹੈਗਾ ਉਹ ਸੁੱਕ ਜੂਗਾ। ਲਓ ਜੀ, ਚੌਲ ਜਿਹੜੇ ਸਾਡੇ ਬਣ ਕੇ ਰੈਡੀ ਆ ਤੇ ਇੱਧਰ ਸਾਡੀ ਦਾਲ ਵੀ ਬਣ ਕੇ ਰੈਡੀ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜਲਦ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਅੰਤ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।